2024 ਦੇ ਵਿੱਚ ਲੋਕ ਸਭਾ ਖਡੂਰ ਸਾਹਿਬ ਤੋਂ ਕਿਸ ਨੂੰ ਸਪੋਰਟ ਕਰਨ ਜਾ ਰਹੇ ਤੁਸੀਂ ਇਸ ਵਾਰ?
ਕੁਲਬੀਰ ਸਿੰਘ ਜੀਰਾ ਨੂੰ ਭਾਜੀ।
ਹਾਂਜੀ।
ਕੁਲਬੀਰ ਸਿੰਘ ਜੀਰਾ ਨੂੰ।
ਅੱਛਾ ਜੀ।
ਹਾਂਜੀ, ਇਹਨੂੰ ਬਹੁਤ ਲੰਮੀ ਲੀਡ ਨਾਲ ਪਿੰਡ ਕਿਲ੍ਹਾ ਜੀਵਨ ਸਿੰਘ ਨੂੰ ਜਿਤਾਇਆ ਜਾਊਗਾ।
ਜੀ।
ਹਾਂਜੀ।
ਤੇ ਮੁਕਾਬਲਾ ਕਿਸ ਨਾਲ ਵੇਖਦੇ ਹੋ?
ਮੁਕਾਬਲਾ ਕਿਸੇ ਨਾਲ ਨਹੀਂ ਇਹਦਾ ਵੇਂਦੇ ਜੀ ਆਪਾਂ।
ਆਮ ਆਦਮੀ ਪਾਰਟੀ ਦੇ ਕਹਿੰਦੇ ਅਸੀਂ 2 ਸਾਲਾਂ 'ਚ ਬਹੁਤ ਕੰਮ ਕੀਤੇ ਤੁਸੀਂ।
ਸਾਡੇ ਪਿੰਡ 'ਚ ਨਹੀਂ 1 ਰੁਪਈਆ ਨਹੀਂ ਆਇਆ ਜੀ ਉਹਦਾ।
ਅੱਛਾ ਜੀ।
ਹਾਂਜੀ, ਈਡੀਓ ਸਾਹਿਬ ਇੱਕ ਦਿਨ ਨਹੀਂ ਸਾਡੇ ਪਿੰਡ ਆਏ ਜੀ।
ਜੀ, 2024 ਦੇ ਵਿੱਚ ਜਿਹੜੀ ਲੋਕ ਸਭਾ ਖਡੂਰ ਸਾਹਿਬ ਤੋਂ ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਜਿਹੜੀ ਜਿੱਤ ਸਕਦੀ ਹੈ ਜੀ?
ਸਰ, ਮੈਨੂੰ ਲੱਗਦਾ ਕੁਲਬੀਰ ਸਿੰਘ ਜੀਰਾ।
ਜੀ।
ਹਾਂਜੀ, ਉਹ ਜਿੱਤ ਸਕਦੀ ਆ ਅੰਮ੍ਰਿਤਪਾਲ ਨੂੰ ਟੱਕਰ ਦੇਣ।
ਠੀਕ ਹੈ।
ਹਾਂਜੀ।
ਹਾਂਜੀ ਸਰ, ਖਡੂਰ ਸਾਹਿਬ ਲੋਕ ਸਭਾ ਤੋਂ ਕੁਲਬੀਰ ਸਿੰਘ ਜੀਰਾ ਨੇ, ਇਸ ਤੋਂ ਇਲਾਵਾ ਜਥੇਦਾਰ ਅੰਮ੍ਰਿਤਪਾਲ ਨੇ, ਲਾਲਜੀਤ ਭੁੱਲਰ, ਮਨਜੀਤ ਸਿੰਘ ਮੰਨਾ ਮੀਆਂ ਕਿਸ ਦੀ ਇਸ ਵਾਰ ਸਪੋਰਟ ਕਰਨ ਜਾ ਰਹੇ ਹੋ?
ਅਸੀਂ ਤੇ ਸਰਦਾਰ ਕੁਲਬੀਰ ਸਿੰਘ ਜੀਰੇ ਦੀ ਸਪੋਰਟ 'ਚ ਹਾਂ ਜੀ, ਕਿਉਂਕਿ ਕਾਂਗਰਸ ਦੀ ਦੇਣ ਆ ਜਿਹੜੀ ਸ਼ੁਰੂ ਤੋਂ ਰਹੀ ਆ ਗਰੀਬਾਂ ਵਾਸਤੇ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਸਿਲੰਡਰ ਸੀ, ਅੱਜ 880 900 ਰੁਪਏ ਦਾ ਮਿਲਣ ਡਿਆ, ਠੀਕ ਹੈ, ਅਤੇ ਕਾਂਗਰਸ ਦੇ ਟਾਈਮ ਇਹੀ ਸਿਲੰਡਰ 450 ਰੁਪਏ ਦਾ ਮਿਲਦਾ ਸੀ। ਅਤੇ ਜਿਹੜੇ ਆ ਅੰਬਾਨੀ ਅਡਾਨੀ ਹੋਣੀ ਆ, ਮੋਦੀ ਦੇ ਕਰਤਾ ਧਰਤਾ, ਠੀਕ ਹੈ, ਇਹਨਾਂ ਦੇ ਬਹੁਤ ਚਾਰੇ ਬੰਨੇ ਹਨੇਰੀ ਲਿਆਂਦੀ ਆ ਮਹਿੰਗਾਈ ਦੀ, ਠੀਕ ਹੈ ਨਾ। ਅਸੀਂ ਤਾਂ ਸਰਦਾਰ ਕੁਲਬੀਰ ਸਿੰਘ ਜੀਰੇ ਦੇ ਹੱਕ 'ਚ ਹਾਂ, ਕਿਉਂਕਿ ਇੱਥੇ ਗਰੀਬਾਂ ਦੀ ਬਾਂਹ ਫੜਨ ਵਾਲੇ ਸਰਦਾਰ ਕਸ਼ਮੀਰ ਸਿੰਘ ਜੀ ਭੋਲੇ ਭਾਜੀ, ਜਿਹੜੇ ਬਹੁਤ ਇੱਥੇ ਆਉਂਦੇ ਆ, ਲੋਕਾਂ ਦੀ ਮਦਦ ਕਰਦੇ ਆ, ਕਾਂਗਰਸ ਦੀ ਸਪੋਰਟ 'ਚ ਉਹ ਵੀ, ਅਤੇ ਅਸੀਂ ਉਹਨਾਂ ਦੇ ਨਾਲ ਆ ਜੀ। ਇੱਥੋਂ ਦੀ ਜਿਹੜੀ ਇਹ 9 ਨੰਬਰ ਵਾਰਡ ਆ, ਰਿਜ਼ਰਵ ਆ, ਐਸੀ ਰਿਜ਼ਰਵ ਆ, ਇੱਥੋਂ ਦਾ ਟੋਟਲ ਭਾਈਚਾਰਾ ਗਰੀਬ, ਇੱਥੇ ਚਾਰ ਪੰਜ ਬਰਾਦਰੀਆਂ ਆ, ਸਿਕਲੀਗਰ ਆ, ਭਾਤੂ ਆ, ਜੋਗੀਨਾਥ ਆ, ਮਜ਼੍ਹਬੀ ਸਿੰਘ ਆ, ਠੀਕ ਆ, ਸਾਰੇ ਦੇ ਸਾਰੇ ਹੀ।
ਤੁਸੀਂ ਇਕੱਲੀ ਕੁਲਬੀਰ ਸਿੰਘ ਜੀਰਾ ਦੀ ਕਿਉਂ ਸਪੋਰਟ ਕਰ ਰਹੇ ਹੋ, ਬਾਕੀਆਂ ਦੀ ਕਿਉਂ ਨਹੀਂ, ਇਹ ਵੀ ਦੱਸ ਸਕਦੇ ਹੋ?
ਇਹ ਇੱਕ ਤੇ ਬਹੁਤ ਇਮਾਨਦਾਰ ਬੰਦਾ ਜੀ, ਠੀਕ ਆ। ਤੁਹਾਨੂੰ ਹੁਣ ਮੈਂ ਦੱਸਿਆ ਸੀ ਵੀ ਇਹ ਜਿਸ ਤਰ੍ਹਾਂ ਇੱਥੇ ਭੋਲੇ ਭਾਜੀ ਆ, ਸਰਦਾਰ ਕਸ਼ਮੀਰ ਸਿੰਘ ਸਿੱਧੂ ਫਾਰਮ ਵਾਲੇ ਆ, ਉਹ ਜਦੋਂ ਇੱਥੇ ਆਣ ਕੇ ਲੋਕਾਂ ਦੀ ਸਾਰ ਲੈਂਦੇ ਆ, ਅਸੀਂ ਤੇ ਉਹਨਾਂ ਦੇ ਸਾਰ ਦੇ ਹਿਸਾਬ ਨਾਲ ਹੀ ਵੀ ਜੇ ਉਹ ਕਾਂਗਰਸ ਦੇ ਵਧੀਆ ਬੰਦੇ ਆ ਤੇ ਸਰਦਾਰ ਕੁਲਬੀਰ ਸਿੰਘ ਵੀ ਵਧੀਆ ਹੀ ਹੋਣਗੇ, ਤੇ ਇਸ ਕਰਕੇ ਅਸੀਂ ਇਹਨਾਂ ਦੇ ਹੱਕ 'ਚ ਆ ਜੀ, ਠੀਕ ਆ। ਬਾਕੀ ਇੱਥੇ ਸਾਡੇ ਸਾਮ ਜੀ ਆ ਪ੍ਰਧਾਨ ਜੀ, ਠੀਕ ਆ ਨਾ, ਉਹ ਵੀ ਇੱਥੇ ਵਧੀਆ ਕੰਮ ਕਰਦੇ ਵਾਰਡ 'ਚ, ਤੇ ਠੀਕ ਆ, ਉਹ ਸਾਡੇ ਭਰਾ ਆ, ਤੇ ਜਦੋਂ ਇੱਕ ਦੂਜੇ ਭਰਾ ਦੇ ਨਾਲ ਭਰਾ ਹੀ ਫਿਰ ਖੜਾ ਹੁੰਦਾ, ਤੇ ਇਸ ਕਰਕੇ ਅਸੀਂ ਸਰਦਾਰ ਕੁਲਬੀਰ ਸਿੰਘ ਜੀਰਾ ਦੇ ਹੱਕ 'ਚ ਆ ਤੇ ਉਹਨਾਂ ਨੂੰ ਹੀ ਸਪੋਰਟ ਕਰਾਂਗੇ।
ਹਾਂਜੀ ਸਰ, ਲੋਕ ਸਭਾ ਖਡੂਰ ਸਾਹਿਬ ਤੋਂ ਇਸ ਵਾਰ ਕੌਣ ਜਿਹੜਾ ਹੈ ਉਹ ਕਿਸ ਨੂੰ ਸਪੋਰਟ ਕਰਨ ਜਾ ਰਹੇ ਹੋ, ਕੌਣ ਜਿਹੜਾ ਜਿੱਤੇ, ਕੀ ਲੱਗਦਾ?
ਦੇਖੋ ਜੀ, ਇਸ ਵਾਰ ਵੀ ਕੁਲਬੀਰ ਸਿੰਘ ਜੀਰਾ ਨੂੰ ਕਾਂਗਰਸ ਵੱਲੋਂ ਟਿਕਟ ਮਿਲੀ ਆ ਤੇ ਟਕਸਾਲੀ ਪਰਿਵਾਰ ਆ, ਉਹਨੂੰ ਸਪੋਰਟ ਕਰ ਰਹੇ ਆ ਤੇ ਕਾਂਗਰਸ ਹੀ ਜਿੱਤੂਗੀ, ਕੁਲਬੀਰਾ ਜੀ ਜਿੱਤੂਗੀ।
ਜੀ, ਮੁਕਾਬਲਾ ਕਿਸ ਨਾਲ ਵੇਖਦੇ ਹੋ?
ਮੁਕਾਬਲਾ ਤੇ ਜੀ ਇੱਥੇ ਸੱਤਾਧਾਰੀ ਪਾਰਟੀ ਨਾਲ ਹੀ ਆ।
ਜੀ।
ਜੀ।
ਕੀ ਲੱਗਦਾ ਕਿਹੜੇ ਕਾਂਗਰਸ ਦੇ ਤੁਸੀਂ ਸਪੋਰਟ ਕਰ ਰਹੇ ਹੋ, ਕਿਹੜੇ ਕਾਂਗਰਸ ਦੇ ਕੰਮ ਜਿਹੜੇ ਉਹਨਾਂ ਤੋਂ ਪ੍ਰਭਾਵਿਤ ਹੋ ਤੁਸੀਂ?
ਕਾਂਗਰਸ ਨੇ ਪਿਛਲੇ ਵਾਰ ਬਹੁਤ ਕੰਮ ਕੀਤੇ, ਬਹੁਤ ਹਲਕੇ ਦੇ ਵਿੱਚ ਡਿਵੈਲਪਮੈਂਟ ਹੋਈ ਆ। ਪਿਛਲੇ ਜਿਹੜੇ ਪਹਿਲੇ ਐਮਪੀ ਰਹਿ ਚੁੱਕੇ ਸਰਦਾਰ ਜਸਬੀਰ ਸਿੰਘ ਡਿੰਪਾ, ਉਹਨਾਂ ਨੇ ਬਹੁਤ ਜ਼ੋਰਦਾਰ ਜ਼ਬਰਦਸਤ ਆਵਾਜ਼ ਉਠਾਈ ਆ ਲੋਕ ਸਭਾ ਦੇ ਵਿੱਚ, ਅਤੇ ਸਾਨੂੰ ਆਸ ਆ ਵੀ ਇਹ ਵੀ ਵਧੀਆ ਕੰਮ ਕਰਨਗੇ ਲੋਕ ਸਭਾ ਹਲਕੇ ਲਈ।
ਜੀ। ਧੰਨਵਾਦ। ਵੀਰ ਜੀ, ਕੀ ਲੱਗਦਾ ਇਸ ਵਾਰ ਜਿਹੜੀ ਖਡੂਰ ਸਾਹਿਬ ਲੋਕ ਸਭਾ ਦੀ ਸੀਟ ਹੈ ਕਿਸ ਦੀ ਝੋਲੀ ਜਾ ਸਕਦੀ ਹੈ, ਕੌਣ ਇੱਥੋਂ ਲੋਕ ਸਭਾ ਚੋਣਾਂ 'ਚ ਬਾਜੀ ਮਾਰ ਸਕਦਾ ਹੈ?
ਜੀ, ਇਹਦੇ ਵਿੱਚ ਤੇ ਆਪਣਾ ਲੋਕਾਂ ਦਾ ਵਿਊ ਦੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਸ਼ਾਇਦ ਕੁਲਬੀਰ ਸਿੰਘ ਜੀਰਾ, ਜੋ ਕਿ ਇੱਕ ਪੰਥਕ ਚਿਹਰਾ ਵੀ ਆ ਅਤੇ ਉਹ ਇੱਕ ਕਾਂਗਰਸ ਦੀ ਸਪੋਰਟ ਵੀ ਆ ਉਹਨਾਂ ਨੂੰ, ਅਤੇ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਣ ਦੇ ਕਰਕੇ ਮੈਨੂੰ ਲੱਗਦਾ ਕਿ ਕੁਲਬੀਰ ਜੀਰੇ ਦੀ ਆਵਾਜ਼ ਆ ਰਹੀ ਆ।
ਜੀ। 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 ਤੁਸੀਂ ਕਦੀ ਮਿਲੇ ਹੋ ਕੁਲਬੀਰ ਸਿੰਘ ਜੀਰਾ ਨੂੰ?
ਨਹੀਂ ਜੀ, ਮਿਲਿਆ ਤੇ ਨਹੀਂ ਆ, ਬਟ ਲੋਕਾਂ ਦੀ ਵਿਚਾਰਧਾਰਾ ਦੇ ਕਰਕੇ ਹੀ ਮੇਰਾ ਮੰਨਣਾ ਵਾ ਕਿ ਸ਼ਾਇਦ ਕੁਲਬੀਰ ਜੀਰਾ ਇਸ ਵਾਰ ਐਮਪੀ ਦੀ ਇਲੈਕਸ਼ਨ 'ਚ ਬਾਜੀ ਮਾਰ ਸਕਦੇ।
ਜੀ। ਖਡੂਰ ਸਾਹਿਬ ਦੇ ਵਿੱਚ ਮਨਜੀਤ ਸਿੰਘ ਮੰਨਾ ਮੀਆਂਵਿੰਡ ਬੀਜੇਪੀ, ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ, ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਅਤੇ ਕਾਂਗਰਸ ਪਾਰਟੀ ਵੱਲੋਂ ਕੁਲਬੀਰ ਸਿੰਘ ਜੀਰਾ ਨੇ। ਤੁਸੀਂ ਮੁਕਾਬਲਾ ਕਿਸ ਦਾ ਵੇਖਦੇ ਹੋ ਕੜਾ ਹੋਣ ਵਾਲਾ ਜੀ?
ਮੈਨੂੰ ਬਾਕੀ ਪਾਰਟੀਆਂ, ਹਾਂਜੀ,
ਜਥੇਦਾਰ ਅੰਮ੍ਰਿਤਪਾਲ ਸਿੰਘ ਜੀ, ਹਾਂ ਮਾਫੀ ਦਿਓ, ਇੱਕ ਜਥੇਦਾਰ ਅੰਮ੍ਰਿਤਪਾਲ ਸਿੰਘ ਵੀ ਲੋਕ ਸਭਾ ਖਡੂਰ ਸਾਹਿਬ ਤੋਂ ਖੜੇ ਆ
ਮੈਨੂੰ ਬਾਕੀ ਪਾਰਟੀਆਂ ਦੇ ਨਾਲ ਤੇ ਇੰਨਾ ਕੋਈ ਹੈ ਨਹੀਂ, ਕਿਉਂਕਿ ਆਵਾਜ਼ ਨਹੀਂ ਆਈ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ, ਉਹਨਾਂ ਦਾ ਬਹੁਤ ਆਵਾਜ਼ ਆ, ਕਿਉਂਕਿ ਉਹ ਵੀ ਇੱਕ ਪੰਥਕ ਚਿਹਰਾ ਆ।
ਜੀ।
ਅਤੇ ਇਹਨਾਂ ਦੋਵਾਂ ਦਾ ਹੀ ਰਹਿ ਸਕਦਾ ਜੀ, ਕੁਲਬੀਰ ਜੀਰਾ ਜੀ ਦਾ ਅਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ।
ਮੁਕਾਬਲਾ ਕਿਹਨਾਂ ਦਾ ਰਹਿਣ ਵਾਲਾ ਜੀ? ਕਿਹਦਾ ਕਿਹਦਾ ਜੀ? ਜੀ, ਧੰਨਵਾਦ।
ਹਾਂਜੀ।
ਭਾਜੀ, ਕੀ ਲੱਗਦਾ ਇਸ ਵਾਰ ਲੋਕ ਸਭਾ ਖਡੂਰ ਸਾਹਿਬ ਤੋਂ ਜਿਹੜਾ ਲੋਕ ਕਿਹਨੂੰ ਜਿਤਾਉਣ ਜਾ ਰਿਹਾ ਹੈ, ਕਿਸ ਤਰੀਕੇ ਨਾਲ ਵੇਖਦੇ ਹੋ ਤੁਸੀਂ, ਕਿਸ ਨੂੰ ਸਪੋਰਟ ਕਰ ਰਹੇ ਹੋ?
ਅਸੀਂ ਜੀਰਾ ਸਾਹਿਬ ਨੂੰ।
ਅੱਛਾ ਜੀ।
ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਕਰਾਵਾਂਗੇ।
ਅੱਛਾ ਜੀ।
ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ।
ਅੱਛਾ ਜੀ। ਮੁਕਾਬਲਾ ਕਿਸ ਦੇ ਨਾਲ ਵੇਖਦੇ ਹੋ?
ਮੁਕਾਬਲਾ ਤੇ ਸਾਨੂੰ ਨਹੀਂ ਕਿਸੇ ਨਾਲ ਦੇਖਦਾ।
ਅੱਛਾ ਜੀ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਕੰਮ ਬੜੇ ਕੀਤੇ 2 ਸਾਲਾਂ 'ਚ, ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ?
ਤੇ ਆਮ ਪਾਰਟੀ ਨਹੀਂ ਜੀ, ਸਾਡੇ ਪਿੰਡ ਕਾਰਡ ਵੀ ਕੱਟੇ ਗਏ ਵਿੱਚ ਵਿੱਚ ਹਾਲੀ, ਤੇ ਉਹ ਸਾਨੂੰ ਸਰਪੰਚ ਨੂੰ ਦੱਸਦੇ ਆ, ਸਾਡੇ ਪਿੰਡ ਡੈਨੀ ਸਾਹਿਬ ਨੇ ਸਾਰੀਆਂ ਟੇਲਾਂ ਉਹਦੀਆਂ ਲੱਗੀਆਂ, ਹਾਲੀ ਤੱਕ ਸਾਡਾ ਸਮਾਨ ਜਿਹੜਾ ਡੈਨੀ ਸਾਹਿਬ ਦਾ ਸਾਡਾ ਲੱਗਣ ਡਿਆ।
ਕਿਉਂ ਜੀ? ਜੀ। ਜੀ।
ਠੀਕ ਆ, ਉਹ ਧੱਕੇ ਕਰਦੇ ਆ, ਐ ਨੂੰ ਧੱਕਾ ਲਾਉਣਾ, ਐ ਨੂੰ ਕਰਨਾ, ਉਹ ਨੂੰ ਕਰਨਾ।
ਜੀ।
ਅਸੀਂ ਜੀਰਾ ਸਾਹਿਬ ਦੇ ਨਾਲ।